ਜੱਗੂ ਭਗਵਾਨਪੁਰੀਆ ਗੈਂਗ ਦੇ ਗੈਂਗਸਟਰ ਮਾਨਿਕ ਵਾਸੀ ਛੇਲਟਾ ਦੇ ਨਾਲ ਬਟਾਲਾ ਪੁਲਿਸ ਦੀ ਪਿੰਡ ਕੁੱਲੀਆਂ ਬਟਾਲਾ ਨਜ਼ਦੀਕ ਹੋਈ ਮੁਠਭੇੜ ਆਹਮੋ ਸਾਹਮਣੇ ਹਮਨੇ ਹੋਈ ਗੋਲੀਬਾਰੀ ਵਿੱਚ ਪੁਲਿਸ ਦੀ ਗੋਲੀ ਲੱਗਣ ਕਾਰਨ ਗੈਂਗਸਟਰ ਮਾਨਿਕ ਹੋਇਆ ਚਖਮੀ ਪੁਲਿਸ ਨੇ ਕੀਤਾ ਕਾਬੂ ਹਸਪਤਾਲ 'ਚ ਇਲਾਜ ਦੀਨ ਮਾਮਲਾ ਬੀਤੇ 2 ਨਵੰਬਰ ਦਾ ਏ ਜਦੋਂ ਬਟਾਲਾ ਦੇ ਡੇਰਾ ਰੋਡ ਤੇ ਜਸਜੀਤ ਉਰਫ ਦੀਪਾ ਨੂੰ ਖੋਖਰ ਪੈਲੇਸ ਦੇ ਸਾਹਮਣੇ ਪੰਜ ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ ਇਸ ਮਾਮਲੇ ਤੇ ਛਾਣਬੀਣ ਕਰਦੇ ਹੋਏ ਦੋ ਗੈਂਗਸਟਰ ਪਹਿਲਾ ਹੀ ਕਾਬੂ ਕਰ ਲਈ ਸੀ ਅਤੇ ਗੈਂਗਸਟਰ ਮਾਨਿਕ ਦੀ ਬਟਾਲਾ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਉਹ ਪਿੰਡ ਕੁੱਲੀਆਂ ਨਜ਼ਦੀਕ ਹੈ ਪੁਲਿਸ ਵੱਲੋਂ ਜਾਲ ਵਿਛਾ ਕੇ ਮਾਨਿਕ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਵੱਲੋਂ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਜਿਸ ਵਿੱਚ ਪੁਲਿਸ ਦੀ ਜਵਾਬੀ ਕਾਰਵਾਈ ਦਰਮਿਆਨ ਮਾਨਿਕ ਗੋਲੀ ਲੱਗਣ ਕਾਰਨ ਚੱਖਮੀ ਹੋ ਗਿਆ ਤੇ ਪੁਲਿਸ ਵੱਲੋਂ ਉਸਨੂੰ ਕਾਬੂ ਕਰ ਲਿਆ ਗਿਆ ਬਾਕੀ ਅੱਗੇ ਦੀ ਜਾਂਚ ਚੱਲ ਰਹੀ ਹੈ ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਡੀਆਈਜੀ ਬਾਰਡਰ ਰੇਂਜ ਨੇ ਅੱਗੇ ਦੱਸਿਆ ਕਿ ਜਸਜੀਤ ਉਰਫ ਦੀਪਾ ਦਾ ਕਤਲ ਵੀ ਜੱਗੂ ਭਗਵਾਨਪੁਰੀਆਂ ਗੈਂਗ ਅਤੇ ਡੋਨੀ ਬਲ ਗੈਂਗ ਦੀ ਆਪਸੀ ਗੈਂਗਵਾਰ ਦਾ ਹੀ ਨਤੀਜਾ ਹੈ ਕਿਵੇਂ ਆਪ ਨੂੰ ਸਾਰਾ ਨੂੰ ਪਤਾ ਕਿ 2 ਨਵੰਬਰ ਨੂੰ ਇਥੇ ਦੀਪੇਮਾ ਦਾ ਕਤਲ ਹੋਇਆ ਸੀਗਾ ਕੋਕਰ ਪੈਲੈਸ ਦੇ ਨੇੜੇ ਜਿੱਥੇ ਵਿੱਚ ਦੋ ਮੋਟਰਸਾਈਕਲਾਂ ਤੇ ਪੰਜ ਅਣਪਛਾਤੇ ਨੌਜਵਾਨਾਂ ਨੇ ਦੱਬੜ ਤੋੜ ਫਾਇਰਿੰਗ ਕਰਕੇ ਉਸ ਦਾ ਕਤਲ ਕਰ ਦਿੱਤਾ ਸੀਗਾ ਉਸ ਦਿਨ ਤੋਂ ਹੀ ਜਿਹੜੇ ਨਿਗਰਾਨੀ ਐਸਐਸਪੀ ਪਟਾਲਾ ਐਸਪੀਡੀ ਡੀਐਸਪੀ ਸੰਜੀਵ ਸਿਟੀ ਇਹਨਾਂ ਨੇ ਆਪਣੀਆਂ ਟੀਮਾਂ ਬਣਾਈਆਂ ਵੀ ਅਸੀਂ ਕੀ ਤੇ ਅਸੀਂ ਇਹਨਾਂ ਨੂੰ ਇਮੋਰੈਂਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਦੇ ਨਾਲ ਪਹਿਲਾਂ ਤਾਂ ਸਭ ਤੋਂ ਪਹਿਲਾਂ ਕੰਮ ਸੀਗਾ ਕਿ ਇਹਨਾਂ ਨੂੰ ਆਡੈਂਟੀਫਾਈ ਕਰਨ ਦਾ ਅ ਹਿਸ਼ਾਰਪੁਰ ਪੁਲਿਸ ਏਜੀਟੀਐਫ ਨੇ ਪਹਿਲਾਂ ਤੇ ਬਟਾਲਾ ਪੁਲਿਸ ਨੇ ਰਲ ਕੇ ਪਹਿਲਾਂ ਦੋ ਇਹਨਾਂ ਦੇ ਵਿੱਚੋਂ ਬੰਦੇ ਆਇਡੈਂਟੀਫਾਈ ਕਰਕੇ ਅਰੈਸਟ ਕਰ ਲਿੱਤੇ ਸੀ ਅਰਿੰਦਰ ਰੈਵੀ ਤੇ ਜੋਵਿੰਦਰ ਸੇਵੀ ਜਿਹੜੇ ਕਲਨੌਰ ਗੁਰਦਾਸਪੁਰ ਦੇ ਨੇ ਉਸ ਤੋਂ ਬਾਅਦ ਜਿਹੜੇ ਤਿੰਨ ਇੱਕ ਮੋਟਰਸਾਈਕਲ ਦੇ ਜਿਹੜੇ ਤਿੰਨ ਅਣਪਛਾਤੇ ਸੀਗੇ ਇਹਨਾਂ ਨੇ ਬਟਾਲਾ ਪੁਲਿਸ ਨੇ ਬਹੁਤ ਮਿਹਨਤ ਕਰਕੇ ਕੜੀ ਨਾਲ ਕੜੀ ਜੋੜ ਕੇ ਉਹਨਾਂ ਦੀ شناخت ਕੀਤੀ ਹੈਗੀ ਹੈ ਉਹਨਾਂ ਦੇ ਵਿੱਚੋਂ ਇੱਕ ਜਿਹੜਾ ਕਲਪਟ ਹੈ ਮਾਨਿਕ ਹੈਗਾ ਉਹ ਜਿਹੜੇ ਇਨਸਾਫ ਇੰਸਪੈਕਟਰ ਸਿਵਿੰਦਰ ਸੀ ਇਹਨਾਂ ਨੂੰ ਇੱਕ ਅਜਿਹੀ ਇਨਫੋਰਮੇਸ਼ਨ ਮਿਲੀ ਸੀਗੀ ਇਹ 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 ਕੁਲੀਆਂ ਪਿੰਡ ਵੱਲੋਂ ਇਧਰ ਆ ਰਿਹਾ ਕਾਲਾ ਮੋਟਰਸਾਈਕਲ ਹੈ ਤੇ ਕੋਲੇ Trap ਬਹੁਤ ਅੱਛੀ ਤਰ੍ਹਾਂ ਬਹੁਤ ਸੁਨਿਚਿਤ ਤਰੀਕੇ ਨਾਲ ਸਚਜੇ ਬ੍ਰੇਕਾਂ ਨਾਲ ਇੱਕ Trap ਲੇ ਕੀਤਾ ਗਿਆ ਸੀਗਾ ਅ ਇਮੀਡੀਏਟਲੀ ਇਸਨੇ ਸਾਰੇ ਬਲਾਤਕਾਰ ਅਫਸਰਾਂ ਨੂੰ ਇਸ ਨੋਟਿਸ ਵਿੱਚ ਲਿਆ ਦਿੱਤਾ ਗਿਆ ਸੀਗਾ ਤੇ ਜਦੋਂ ਇਹ ਉਸ ਨੂੰ ਇਸ਼ਾਰਾ ਕੀਤਾ ਰੋਕਣ ਦਾ ਤੇ ਉਹਨੇ ਪੁਲਿਸ ਨੂੰ ਵੇਖ ਕੇ ਅਨੇਵਾ ਫਾਇਰਿੰਗ ਬੰਦਿਸਕਿਮਿਨਟ ਫਾਇਰਿੰਗ ਕੀਤੀ ਹੈ ਅਨਪਰੋਵਕਡ ਫਾਇਰਿੰਗ ਕੀਤੀ ਹੈ ਪੁਲਿਸ ਪਾਰਟੀ ਤੇ ਤੇ ਜੋਬੀ ਫਾਇਰਿੰਗ ਦੇ ਵਿੱਚ ਉਹ ਇੰਜਰਡ ਹੋਇਆ ਇਨ ਐਕਸਚੇਂਜ ਆਫ ਫਾਇਰ ਬਟ ਹੀ ਹੈਸ ਬੀਨ ਅਰੈਸਟਿਡ ਉਸ ਨੂੰ ਅਲਜੀਰ ਇਲਾਜ ਉਤੇ ਜਿਹੜਾ ਨੇੜਾ ਹਸਪੀਟਲ ਹੈ ਉਤੇ ਸ਼ਿਫਟ ਕਰ ਦਿੱਤਾ ਗਿਆ ਸਰ ਪਹਿਲਾਂ ਮਾਮੇ ਤਾਂ ਜੀ ਕਿ ਇਹ ਮਾਨੇ ਜਾ ਹੁਣ ਜਿਹੜਾ ਪਤਾ ਲੱਗਿਆ ਹਲੇ ਬਲਾ ਫਿਰ ਲਾਲ ਕੀ ਇਹ ਛਰਾਟੇ ਦਾ ਰਹਿਣ ਵਾਲਾ ਅੰਮ੍ਰਿਤਸਰ ਦਾ ਇਹਦੇ ਉੱਤੇ 2 307 ਦੇ ਪਰਚੇ ਦਰਜ ਨੇ ਕ੍ਰਿਮੀਨਲ ਰਿਕਾਰਡ ਹੈ ਤੇ ਜੱਗੂ ਭਵਨਪੁਰੀਏ ਗੈਂਗ ਦੇ ਨਾਲ ਇਹ ਉਹਦਾ ਸੰਬੰਧਿਤ ਸੀਗਾ ਇਸ ਨੂੰ ਫੌਰਨ ਬੈਠੇ ਜੱਗੂ ਦੇ ਜਿਹੜੇ ਗੁਰਗੇ ਹੈਗੇ ਨੇ ਅਮਰਤ ਦਾਲਮ ਤੇ ਕੇਸ਼ਵ ਸ਼ਵਾਲਾ ਉਹ ਹੈਂਡਲ ਕਰ ਰਹੇ ਸੀ ਇਹਨਾਂ ਦੀ ਜਿਹੜੀ ਜਿਹੜਾ ਇਹਨਾਂ ਦੀ ਆਪਸ ਚ ਜਿਹੜੀ ਡੋਨੀ ਬੱਲ ਤੇ ਮੰਨੂ ਕਨਸ਼ਾਮਪੂਰੀ ਇੱਕ ਪਾਸੇ ਤੇ ਜੱਗੂ ਦੀ ਜਿਹੜੀ ਗੈਂਗਵਾਰ ਚੱਲ ਰਹੀ ਹੈ ਇਹ ਦੀਪ ਚਿਮਾ ਉਹਦੀ ਕੈਜੂਐਲਟੀ ਹੈ ਸਰ ਜਿਹੜੀ ਗੈਂਗਵਾਰ ਚੱਲਦੀ ਹੈ ਇਹ ਵਰਤਸਰ ਦੀ ਇਹਨਾਂ ਦੀ ਲੜਾਈ ਵੀ ਹੈ ਜੀ ਸੋਸ਼ਲ ਮੀਡੀਆ ਤੇ ਬਹੁਤ ਅੱਜਕੱਲ ਪੋਸਟਰ ਪੈ ਲੱਗੀਆਂ ਇਹਨਾਂ ਦੀ ਆਪਸ ਵਰਤਸਰ ਦੀ ਲੜਾਈ ਹੈ ਐਕਸਟਰਸ਼ਨ ਗਸ਼ਤ ਦਾ ਮੌਲ ਜਿਵੇਂ ਇੱਕ ਆਦੇ ਵੱਲੋਂ ਇਹ ਆਪਣੇ ਟੈਕਟਰੀ ਨੂੰ ਵੀ ਐਕਸਟਰਸ਼ਨ ਹੋਰ ਕਰ ਸਕੀ ਅਸੀਂ ਆਪਣੇ ਗੈਰ ਕਾਨੂੰਨੀ ਧੰਦਿਆਂ ਨੂੰ ਹੋਰ ਬੜਾਵਾ ਦੇ ਸਕੀਏ ਪਰ ਇੱਥੇ ਮੈਂ ਆਪ ਦੇ ਮadhyam ਰਾਹੀਂ ਕਰਾਂ ਕਿ ਇਹਨਾਂ ਦੇ ਸਾਰੇ ਮਨਸੂਬੇ ਅਸੀਂ ਜਦੋਂ ਪਟਕੇ ਤੇ ਇਹਨਾਂ ਨੂੰ ਬਾਹਰੋਂ ਵੀ ਜਿਹੜੇ ਭੱਜੇ ਹੋਏ ਨੇ ਉਹਨਾਂ ਨੂੰ ਬਹੁਤ ਛੇਤੀ ਸਾਡੀਆਂ ਸਾਰੀਆਂ ਕਾਰਵਾਈਆਂ ਚੱਲ ਰਹੀਆਂ ਨੇ ਇਹਨਾਂ ਨੂੰ ਇੱਥੇ ਲੈ ਕੇ ਆਵਾਂਗੇ ਇਹਨਾਂ ਨੂੰ ਇਸ ਦੇਸ਼ ਦੇ ਕਾਨੂੰਨ ਦਾ ਸਾਹਮਣਾ ਕਰਨਾ ਹੀ ਪੈਣਾ ਹੈ ਦੇਖਣ ਚ ਆ ਜੀ ਬਹੁਤ ਸਾਰੇ ਜਿਹੜੇ ਇਹਨਾਂ ਇਨਸੀਡੈਂਟ ਜਿੰਨੇ ਵੀ ਹੋਏ ਨੇ ਚ ਬਹੁਤ ਸਾਰੇ ਥੋੜੇ ਥੋੜੇ ਪੈਸਿਆਂ ਦੇ ਵਿੱਚ ਬੱਚਿਆਂ ਨੂੰ ਸ਼ਾਮਲ ਕੀਤਾ ਜਾ ਰਿਹਾ ਹੈ ਆ ਤੋਡੀ ਇਸ ਗੱਲ ਨਾਲ ਮੈਂ ਬਿਲਕੁਲ ਸਹਿਮਤ ਆਂ ਕਿਸੇ ਨੂੰ ਪੈਸੇ ਦਾ ਲਾਲਚ ਥੋੜਾ ਮੋਟਾ ਦਿੱਤਾ ਜਾ ਰਿਹਾ ਕਿਸੇ ਨੂੰ ਕਹਿ ਦਿੱਤਾ ਜਾ ਰਿਹਾ ਕਿ ਅਸੀਂ ਤੈਨੂੰ ਬਾਹਰ ਦੇਸ਼ ਵਿੱਚ ਕੱਢ ਲਵਾਂਗੇ ਕਿਸੇ ਨੂੰ ਨਸ਼ੇ ਦੇ ਉੱਤੇ ਪਹਿਲਾਂ ਨਸ਼ੇ ਦੀ ਆਦਤ ਲਾ ਕੇ ਤੇ ਫਿਰ ਉਸ ਨੂੰ ਉਸ ਦੀ ਮਜਬੂਰੀ ਦਾ ਫਾਇਦਾ ਉਠਾ ਕੇ ਉਸ ਨੂੰ ਜੁਰਮ ਦੀ ਦੁਨੀਆ ਵਿੱਚ ਠੇਕੇਲਿਆ ਜਾ ਰਿਹਾ ਯੂਜ਼ ਐਂਡ ਥਰੋ ਪਾਲਿਸੀ ਹੈ ਇਸੇ ਦੀ ਕੋਈ ਪੈਰ ਵੀ ਨਹੀਂ ਹੈ ਤਾਂ ਐਵੇਂ ਇਹਨਾਂ ਨੂੰ ਇੱਕ ਕਾਉਂਸਲਾ ਦੇ ਕੇ ਉਹਨਾਂ ਨੂੰ ਇੱਕ ਅੰਧੇਰੇ ਚ ਰੱਖ ਕੇ ਤੇ ਉਹਨਾਂ ਤੋਂ ਕ੍ਰਾਈਮ ਕਰਾ ਲਿੱਤਾ ਜਾਂਦਾ ਹੈ ਇਸ ਕਰਕੇ ਮੈਂ ਨੌਜੋਨਾਂ ਨੂੰ ਅਪੀਲ ਕਰਦਾ ਕਿ ਇਹਨਾਂ ਦੇ ਚਾਂਸੇ 'ਚ ਨਾ ਆਓ ਇਹ ਤਾਂ ਬਾਹਰ ਬੈਠੇ ਆਪਣੀ ਆਸ਼ਤੀ ਜ਼ਿੰਦਗੀ ਜੀ ਰਹੇ ਨੇ ਆਪਣੇ ਇਹਨਾਂ ਨੇ ਪੈਸੇ ਪੂਜ਼ੇ ਨਸ਼ਾ ਵੇਚ ਕੇ ਧਾਰ ਵੇਚ ਕੇ ਬਣਾਏ ਹੋਏ ਹਨ ਤਾਂ ਉਹਨੂੰ ਤੁਸੀਂ ਆਪਾਂ ਨੂੰ ਨੁਕਸਾਨ ਨਾ ਕਰੋ ਮੇਨ ਸਟ੍ਰੀਮ 'ਚ ਰਹੋ ਇਸ ਪੰਜਾਬ ਵਿੱਚ ਬਹੁਤ ਕੁਝ ਕਰਨ ਵਾਲਾ ਹੈਗਾ ਦੀਪ ਜੀਮਾ ਦਾ ਜਿਹੜਾ ਮਟਰ ਹੋਇਆ ਇਹ ਕਾਰਨ ਕੀ ਨਹੀਂ ਕਿ ਕੋਈ ਸਾਹਮਣੇ ਆਇਆ ਮੈਂ ਦੱਸਿਆ ਤੁਹਾਨੂੰ ਕਿ ਇਹਨਾਂ ਦੀ ਦੀਪ ਜੀਮਾ ਇਹਨਾਂ ਦੀ ਜਿਹੜੀ ਡੋਨੀ ਬੱਲ ਤੇ ਮਨਕਨ ਸ਼ਾਮਪੂਰੀ ਇੱਕ ਪਾਸੇ ਤੇ ਜਿਹੜੀ ਜੱਗੂ ਭਗਵਾਨਪੂਰੀ ਦੀ ਜਿਹੜੀ ਗੈਂਗ ਦੀ ਆਪਸ 'ਚ ਵਰਚਸਰ ਦੀ ਲੜਾਈ ਹੈ ਉਦੀ ਉਦੀ ਪੇਟ ਚੜਿਆ ਦੀਚੇ